ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਲਈ VOTING ਦਾ ਕੰਮ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਇਆ। ਇਸ ਚੋਣ ਨੂੰ ਲੈ ਕੇ ਜਿੱਥੇ ਕਿ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਸਵੇਰ ਸਮੇਂ ਆਪਣੇ ਆਪਣੇ ਬੂਥ ਤੇ ਜਾ ਕੇ ਵੋਟਾਂ ਪਾਈਆਂ ਗਈਆਂ, ਉੱਥੇ ਹੀ ਅਗਰ ਗੱਲ ਕਰੀਏ ਤਾਂ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੀ, ਤਾਂ ਉਹਨਾਂ ਵੱਲੋਂ ਵੀ ਪਰਿਵਾਰ ਸਮੇਤ ਅਰਬਨ ਸਟੇਟ ਵਿਖੇ ਬਣੇ ਬੂਥ ਤੇ ਜਾ ਕੇ ਆਪੋ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇੱਥੇ ਦੱਸ ਦਈਏ ਕਿ ਅਨੀਤਾ ਸੋਮ ਪ੍ਰਕਾਸ਼, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਸਾਹਿਲ ਕੈਂਥ ਅਤੇ ਗੋਲਡੀ ਕੈਂਥ ਵੱਲੋਂ ਆਮ ਵੋਟਰਾਂ ਵਾਂਗ ਹੀ ਲਾਈਨ ਵਿੱਚ ਲੱਗ ਕੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਨੇ ਕਿਹਾ ਕਿ ਵੋਟ ਪਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ ਤੇ ਵੋਟਰਾਂ ਨੂੰ ਬਿਨਾਂ ਕਿਸੇ ਡਰ ਅਤੇ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਲੋਕਤੰਤਰ ਨੂੰ ਹੋਰ ਵੀ ਮਜ਼ਬੂਤ ਕਰ ਸਕੀਏ।
ਇੱਕ ਤਰੀਕ ਨੂੰ ਸੱਤ ਵਜੇ ਤੋਂ VOTING ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਆਪਣੀ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇਹਦੇ ਵਿੱਚ ਦੇਸ਼ ਦਾ ਭਵਿੱਖ ਹੈ ਔਰ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਈ ਹਾਂ। ਸੋ ਆਓ ਸਾਰੇ ਰਲ ਕੇ ਦੇਸ਼ ਦੇ ਭਵਿੱਖ ਨੂੰ, ਦੇਸ਼ ਦੀ ਤਰੱਕੀ ਨੂੰ ਸਾਥ ਦਈਏ ਔਰ ਵੋਟਾਂ ਪਾਉਣ ਜ਼ਰੂਰ ਆਈਏ।
ਗਰਮੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਕਿੱਦਾਂ ਦੇ ਲੱਗਦੇ ਨੇ, ਕਿ ਸਾਰੇ ਅਰੇਂਜਮੈਂਟ ਪੂਰੇ ਨੇ?
ਠੀਕ ਹੈ, ਗਰਮੀ ਹੈ ਔਰ ਚਾਹੀਦੀ ਹੈ ਕਿ ਪੱਖੇ ਵਗੈਰਾ ਲਗਾ ਦੇਣੇ ਚਾਹੀਦੇ ਸੀ ਬਾਹਰ ਵੀ, ਪਰ ਕੋਈ ਨਹੀਂ, ਅਰੇਂਜ ਹੋ ਰਿਹਾ, ਸਾਰਾ ਕੁਝ ਠੀਕ ਹੋ ਜਾਊਗਾ। ਵੋਟਰ ਨੂੰ ਕੋਈ ਵੀ ਮੁਸ਼ਕਲ ਨਹੀਂ ਆਊਗੀ ਵੋਟ ਪਾਉਣ ਲਈ। ਔਰ ਮੈਂ ਅਪੀਲ ਕਰੂੰਗੀ ਕਿ ਗਰਮੀ ਦੀ ਪਰਵਾਹ ਵੀ ਨਾ ਕਰਕੇ ਵੋਟ ਪਾਉਣ ਜ਼ਰੂਰ ਆਓ।
ਅੱਜ ਵੋਟ ਪਾਉਣ ਦਾ ਅਧਿਕਾਰ ਸਾਰਿਆਂ ਨੂੰ ਹੈ। ਵੋਟਾਂ ਦੇ ਪਾਉਣ ਲਈ ਸਾਰੇ ਹੁੰਮ ਹੁਮਾ ਕੇ ਲੋਕ ਪਹੁੰਚ ਰਹੇ ਨੇ ਔਰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਓ। ਲੋਕਤੰਤਰ ਦੀ ਕਾਮਯਾਬੀ ਲਈ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਵੋਟਾਂ ਪਾਓ।
ਪ੍ਰਬੰਧ ਦੇਖ ਕੇ ਕਿੱਦਾਂ ਲੱਗਦਾ ਜੀ?
ਠੀਕ ਪ੍ਰਬੰਧ ਹੈ, ਬਹੁਤ ਅੱਛਾ ਹੈ, ਠੀਕ ਹੈ,
ਗਰਮੀ ਬਹੁਤ ਆ, ਕਿੱਦਾਂ ਕੀ?
ਪਰ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਪੰਜ ਸਾਲਾਂ ਬਾਅਦ ਅਧਿਕਾਰ ਮਿਲਦਾ। ਲੋਕਤੰਤਰ ਨੂੰ ਜੇ ਮਜ਼ਬੂਤ ਕਰਨਾ ਤਾਂ ਸਾਰੇ ਲੋਕਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ।
ਇਸ ਤੋਂ ਇਲਾਵਾ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਉਹਨਾਂ ਦੇ ਪੁੱਤਰ ਹਰਜੀ ਮਾਨ ਵੱਲੋਂ ਵੀ ਆਪਣੇ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਦੌਰਾਨ ਸਰਦਾਰ ਮਾਨ ਅਤੇ ਹਰਜੀ ਮਾਨ ਨੇ ਕਿਹਾ ਕਿ ਜੋ ਮੇਰਾ ਅਧਿਕਾਰ ਹੈ, ਮੈਂ ਉਸ ਅਧਿਕਾਰ ਦੀ ਵਰਤੋਂ ਕਰਦਿਆਂ ਆਪਣੀ ਪਸੰਦ ਦੇ ਉਮੀਦਵਾਰ ਨੂੰ ਵੋਟ ਪਾਈ ਹੈ। ਉਹਨਾਂ ਵੀ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਜ਼ਰੂਰ ਪਾਉਣ।
ਮੈਂ ਆਪਣੀ ਵੋਟ ਪਾਈ ਹੈ, ਮੇਰਾ ਕਨਸਟੀਟਿਊਸ਼ਨਲੀ ਰਾਈਟ ਹੈ ਔਰ ਮੈਂ ਆਪਣੇ ਮਨਪਸੰਦ ਜਿਹੜਾ ਹੈਗਾ ਕੈਂਡੀਡੇਟ ਨੂੰ ਵੋਟ ਪਾਈ ਹੈ। That is not disclose to you, to everybody.
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
Vote maximum poll ਕਰੋ, ਜਿਹਨੂੰ ਵੀ ਮਰਜ਼ੀ ਕਰੋ, ਵੋਟ ਮੈਕਸਿਮਮ ਪੋਲ ਕਰੋ, ਇਹ ਤੁਹਾਡਾ ਰਾਈਟ ਹੈ। ਕਨਸਟੀਟਿਊਸ਼ਨਲੀ ਤੁਹਾਨੂੰ ਹਿੰਦੁਸਤਾਨ ਐਜ ਏ ਭਾਰਤ ਦੇ ਨਾਲ ਹੋਣ ਦਾ ਵੋਟ ਦਾ ਅਧਿਕਾਰ ਮਿਲਿਆ। ਇਸ ਡੈਮੋਕ੍ਰੇਸੀ, ਸਟਰੋਂਗ ਡੈਮੋਕ੍ਰੇਸੀ, ਸਟਰੋਂਗ ਲੋਕਰਾਜ। ਇਸ ਕਰਕੇ I appeal to everybody.
ਅੱਜ ਅਸੀਂ ਮੈਂ ਆਪਣਾ ਖਾਸ ਤੌਰ 'ਤੇ ਜਿਹੜਾ ਬਾਬਾ ਸਾਹਿਬ ਜੀ ਵੱਲੋਂ ਸਾਨੂੰ ਦਿੱਤਾ ਹੋਇਆ ਸੰਵਿਧਾਨ ਨੂੰ ਆਪਣੇ ਰਾਈਟ ਨੂੰ ਯੂਜ਼ ਕਰਦੇ ਹੋਏ ਆਪਣੇ ਮਨਪਸੰਦ ਕੈਂਡੀਡੇਟ ਨੂੰ ਅੱਜ ਪੋਲਿੰਗ ਕਰਕੇ ਆਇਆ। ਅਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਚਾ ਵੱਧ ਚੜ੍ਹ ਕੇ ਸਾਨੂੰ ਆਪਣੇ ਦੇਸ਼ ਨੂੰ ਜੋ ਸਾਨੂੰ ਹੱਕ ਦਿੱਤੇ ਗਏ ਨੇ ਅਤੇ ਜੋ ਸਾਨੂੰ ਸਾਰੀਆਂ ਚੀਜ਼ਾਂ ਸੁੱਖ ਸੁਵਿਧਾਵਾਂ ਸਰਕਾਰਾਂ ਵੱਲੋਂ ਮਿਲਦੀਆਂ ਨੇ, ਜੇ ਜਾਂ ਸਾਨੂੰ ਜੋ ਵੀ ਮੁਸੀਬਤਾਂ ਆਉਂਦੀਆਂ, ਉਹਨਾਂ ਦੀ ਆਵਾਜ਼ ਸਾਡੇ ਕੋਲ ਸਾਡੇ ਕੋਂਸਟੀਟਿਊਸ਼ਨ 'ਚੋਂ ਜੋ ਤੁਹਾਨੂੰ ਹੱਕ ਦਿੱਤਾ ਗਿਆ ਹੈ VOTING ਦਾ, ਉਸ ਨੂੰ ਜ਼ਰੂਰ ਇਸਤੇਮਾਲ ਕਰੋ। ਦੇਖੋ, ਦੇਸ਼ ਦੀ ਤਰੱਕੀ, ਦੇਸ਼ ਦੀ ਬਿਹਤਰੀ, ਦੇਸ਼ ਦਾ ਆਉਣ ਵਾਲਾ ਪੰਜ ਸਾਲ ਦਾ ਭਵਿੱਖ ਹੈ ਜੋ ਉਹ ਇਹ ਸਾਡੇ ਤੁਹਾਡੇ ਇਕੱਲੇ ਇਕੱਲੇ ਇੱਕ ਇੱਕ ਵੋਟ 'ਤੇ ਨਿਰਭਰ ਕਰਦਾ।
ਇਸੇ ਤਰ੍ਹਾਂ ਹੀ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਵੀ ਆਪਣੇ ਪਰਿਵਾਰ ਸਮੇਤ ਆਪਣੇ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਵੋਟਰਾਂ ਵਿੱਚ ਚੋਣਾਂ ਨੂੰ ਲੈ ਕੇ ਭਾਰੀ ਉਤਸ਼ਾਹ ਹੈ ਤੇ ਵੋਟਰ ਇੰਨੀ ਗਰਮੀ ਦੇ ਬਾਵਜੂਦ ਵੀ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਉਹਨਾਂ ਕਿਹਾ ਕਿ ਆਪਣੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਹਰ ਇੱਕ ਵੋਟਰ ਨੂੰ ਚਾਹੀਦਾ ਹੈ ਕਿ ਉਹ ਆਪਣੀ ਵੋਟ ਜ਼ਰੂਰ ਪਾਵੇ।
ਔਰ ਪੰਜਾਬ ਦੇ ਵਿੱਚ ਲੋਕ ਸਭਾ ਦੇ ਲਈ ਵੋਟਾਂ ਪੈ ਰਹੀਆਂ ਨੇ ਤੇ ਅੱਜ ਮੈਂ ਆਪਣੇ ਜੱਦੀ ਪਿੰਡ ਪਰਿਵਾਰ ਸਮੇਤ ਮਾਂਝੀ ਵਿਖੇ ਪਹੁੰਚਿਆ ਤੇ ਮੈਂ ਅੱਜ ਦੇ ਦਿਨ ਤੇ ਸਾਰੇ ਪੰਜਾਬ ਦੇ ਵੋਟਰਸ ਨੂੰ ਇਹ ਅਪੀਲ ਕਰਦਾ ਕਿ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ, ਬੇਖੌਫ ਹੋ ਕੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟਾਂ ਪਾਓ।
ਇਸ ਤੋਂ ਇਲਾਵਾ ਕੁਝ ਵੋਟਰ ਜਿੱਥੇ ਵੋਟਾਂ ਦੇ ਇਸ ਦਿਨ ਨੂੰ ਪਰਵ ਦੇ ਰੂਪ ਵਿੱਚ ਮਨਾ ਰਹੇ ਨੇ, ਉੱਥੇ ਹੀ ਉਹਨਾਂ ਸਮੂਹ ਵੋਟਰਾਂ ਨੂੰ ਵਧਾਈਆਂ ਵੀ ਦੇ ਰਹੇ ਸਨ। ਇਸ ਦੌਰਾਨ ਵੋਟਰਾਂ ਵੱਲੋਂ ਜਿੱਥੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ, ਉੱਥੇ ਹੀ ਉਹਨਾਂ ਪ੍ਰਸ਼ਾਸਨ ਵੱਲੋਂ ਕੀਤੇ ਕੰਮਾਂ ਤੇ ਵੀ ਨਾਰਾਜ਼ਗੀ ਜ਼ਾਹਰ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਬੂਥ ਤੇ ਨਾ ਹੀ ਪਾਣੀ ਅਤੇ ਪੱਖਿਆਂ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਹੋਰ ਖਾਸ ਇੰਤਜ਼ਾਮ ਕੀਤਾ ਗਿਆ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾਣ।
ਤੇ ਬਹੁਤ ਵਧੀਆ ਹੈ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ, ਹਰ ਕੋਈ ਬੰਦਾ ਹੁੰਮ ਹੁਮਾ ਕੇ ਵੋਟ ਪਾਉਣ ਆ ਰਿਹਾ ਹੈਗਾ। ਪਰ ਇੱਥੇ ਸਾਡੇ ਜਿੱਥੇ ਵੋਟਾਂ ਪੈ ਰਹੀਆਂ ਆ, ਇੱਥੇ ਗਰਮੀ ਕਰਕੇ ਕੋਈ ਐਡਾ ਵੱਡਾ ਇੰਤਜ਼ਾਮ ਨਹੀਂ ਹੈਗਾ, ਨਾ ਇੱਥੇ ਕੋਈ ਪੱਖਾ ਆ। ਲੋਕੀ ਬਾਹਰ, ਹਾਲੇ ਤਾਂ ਅਰਲੀ ਮਾਰਨਿੰਗ ਆ, ਫਿਰ ਵੀ ਮਹਿਸੂਸ ਹੋ ਰਹੀ ਗਰਮੀ। ਜੇ ਥੋੜ੍ਹਾ ਜਿਹਾ ਦਿਨ ਚੜ੍ਹ ਗਿਆ, ਧੁੱਪ ਹੋਏਗੀ, ਔਖਾ ਹੋਣਾ ਲੋਕਾਂ ਦੇ ਲਈ। ਥੋੜ੍ਹਾ ਇੰਤਜ਼ਾਮ ਥੋੜ੍ਹਾ ਵਧੀਆ ਹੋਣਾ।
ਪਹਿਲੇ ਤਾਂ ਬਹੁਤ ਬਹੁਤ ਵਧਾਈਆਂ ਅੱਜ ਦੇ ਪਰਬ ਦੀਆਂ। ਮੇਰੀ ਰਿਕੁਐਸਟ ਹੈ ਐਡਮਿਨਿਸਟ੍ਰੇਸ਼ਨ ਨੂੰ ਕਿ ਨਾ ਇੱਥੇ ਕੋਈ ਪੱਖਿਆਂ ਦਾ ਅਰੇਂਜਮੈਂਟ ਹੈਗਾ, ਨਾ ਹੀ ਕੋਈ ਉੱਪਰ ਪਾਣੀ ਦਾ ਅਰੇਂਜਮੈਂਟ ਆ, ਔਰ ਜਿੱਦਾਂ ਹੀ ਹੁਣ ਛਿਆਲੀ ਸੰਤਾਲੀ ਡਿਗਰੀ ਹੋ ਜਾਣਾ ਤੇ ਲੋਕਾਂ ਲਈ ਬਹੁਤ ਔਖਾ ਹੋ ਜਾਣਾ। ਤੇ ਮੇਰੀ ਰਿਕੁਐਸਟ ਆ ਕਿ ਜਿਹੜਾ ਵੀ ਇਹ ਬੂਥ ਸੰਭਾਲ ਰਿਹਾ, ਇੱਥੇ ਪ੍ਰੋਪਰ ਅਰੇਂਜਮੈਂਟ ਕੀਤੇ ਜਾਣ।
ਇਹਨਾਂ ਚੋਣਾਂ ਨੂੰ ਲੈ ਕੇ ਵੋਟਰਾਂ ਵਿੱਚ ਕਿੰਨਾ ਕੁ ਉਤਸ਼ਾਹ ਹੈ, ਇਹ ਤਾਂ ਬੂਥਾਂ ਤੇ ਜਾ ਕੇ ਲੱਗੀਆਂ ਲੰਬੀਆਂ ਕਤਾਰਾਂ ਤੋਂ ਦੇਖਿਆ ਜਾ ਸਕਦਾ ਹੈ। ਹਾਲਾਂਕਿ ਇਹਨਾਂ ਕਤਾਰਾਂ ਵਿੱਚ ਜਿੱਥੇ ਵੋਟਰ ਆਪੋ ਆਪਣੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾ ਰਹੇ ਨੇ, ਉੱਥੇ ਹੀ ਅਗਰ ਸਤਨਾਮਪੁਰਾ ਫਗਵਾੜਾ ਵਿਖੇ ਲੱਗੇ ਬੂਥਾਂ ਦੀ ਗੱਲ ਕਰੀਏ ਤਾਂ ਬੂਥ ਉੱਪਰ ਪਹਿਲੀ ਵਾਰ ਵੋਟ ਪਾਉਣ ਆਏ ਨੌਜਵਾਨ ਲੜਕੇ ਅਤੇ ਲੜਕੀਆਂ 'ਚ ਵੀ ਭਾਰੀ ਉਤਸ਼ਾਹ ਸੀ। ਪਹਿਲੀ ਵਾਰ ਵੋਟ ਦਾ ਇਸਤੇਮਾਲ ਕਰਨ ਆਏ ਨੌਜਵਾਨਾਂ ਨੂੰ ਜਿੱਥੇ ਚੋਣ ਕਮਿਸ਼ਨ ਵੱਲੋਂ ਸਰਟੀਫਿਕੇਟ ਦਿੱਤੇ ਗਏ, ਉੱਥੇ ਹੀ ਪਹਿਲੀ ਵਾਰ ਵੋਟ ਪਾਉਣ ਆਈ ਲੜਕੀ ਦਾ ਕਹਿਣਾ ਹੈ ਕਿ ਉਸ ਨੂੰ ਖੁਸ਼ੀ ਹੈ ਕਿ ਉਸਨੇ ਪਹਿਲੀ ਵਾਰ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ।
ਉਸਨੇ ਕਿਹਾ ਕਿ ਸਰਕਾਰ ਇਹੋ ਜਿਹੀ ਬਣੇ ਜੋ ਕਿ ਆਪਣੇ ਵਾਅਦਿਆਂ ਤੇ ਖਰਾ ਉਤਰੇ।
I am feeling proud of myself and जो भी सिस्टम था, it was very smooth. जो भी स्टाफ है यहाँ पे, everyone is very cooperative, कोई हैसलिंग नहीं थी, everything went smoothly and हाँ, वहाँ पे it was complete कि uh, नहीं कोई भी, there was no one to pressurize you. मैंने अपना वोट अपनी चॉइस से दिया है and I am so proud of it.
ਕਿਹੋ ਸਰਕਾਰ ਕਿਹੋ ਜਿਹੀ ਬਣਨੀ ਚਾਹੁੰ ਅਹ ਬਣਨੀ ਚਾਹੀਦੀ ਆ ਤੁਹਾਡੇ ਹਿਸਾਬ ਨਾਲ?
I believe कि जो इन्होंने हमें इस टाइम पे अपने मोमेंटो में जो भी चीज़ें बोली थी, हमने जिस उन बातों पे बिलीव किया है एंड I believe सरकार वो चीज़ें जो उन्होंने कहा है वो कंप्लीट करे, that's it. उससे ज़्यादा nothing, we expect nothing more, बस जितना बोला है वो उतना कंप्लीट करे।
ਜੀ, ਮੈਂ ਕਿਹਾ ਅਹ, ਇਸ ਵਾਰ ਤੁਸੀਂ ਪਹਿਲੀ ਵਾਰ ਵੋਟ ਪਾਈ ਆ, ਕਿਹੋ ਜਿਹਾ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰਦਾ ਹਾਂ ਆਪਣੇ ਦੇਸ਼ ਲਈ ਵੋਟ ਪਾ ਕੇ ਅਤੇ ਆਪਣੇ ਮੈਂ ਦੇਸ਼ ਦੇ ਵਧੀਆ ਨੇਤਾ ਨੂੰ ਵੋਟ ਪਾ ਕੇ ਮੈਂ ਗਰਵ ਮਹਿਸੂਸ ਕਰਦਾ ਹਾਂ।
ਕੀ ਚਾਹੁੰਦੇ ਆ ਵੀ ਤੁ- ਕਿਸੇ ਦਾ ਕਿੱਦਾਂ ਦੀ ਸਰਕਾਰ ਬਣੇ ਜਿਹੜੇ ਆਉਣ ਵਾਲੇ ਸਮੇਂ 'ਚ ਆ?
ਸਰਕਾਰ ਜਿਹੜੀ ਸਾਰਿਆਂ ਦਾ ਭਲਾ ਕਰੇ ਅਤੇ ਸਾਰੇ ਦੇਸ਼ ਨੂੰ ਮੌਕਾ ਮਿਲੇ, ਸਾਰੇ ਯੂਥ ਨੂੰ ਮੌਕਾ ਮਿਲੇ ਅਤੇ ਗਰੀਬਾਂ ਦਾ ਭਲਾ ਹੋਵੇ, ਦੇਸ਼ ਦੀ ਸਾਰੀ ਇਕਨੋਮੀ ਵਧੀਆ ਹੋਵੇ।
ਤੇ ਤੁਸੀਂ ਕੀ ਕਰਦੇ, ਸਟੂਡੈਂਟ ਕੀ ਕਰਦੇ ਹੋ?
ਹਾਂਜੀ, ਸਟੂਡੈਂਟ।
ਕੋਈ ਯੂਥ ਨੂੰ ਜਾਂ ਕੋਈ ਅ, ਹੋਰ ਨਾ ਕੋਈ ਅਪੀਲ ਕਰਨਾ ਚਾਹੋਗੇ ਵੀ ਆਪਣੀ ਵੋਟ ਲਈ ਜਾਂ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ?
ਆਪਣੀ ਵੋਟ 'ਚ ਯੂਥ ਨੂੰ ਇਹੀ ਅਪੀਲ ਕਰਦਾ, ਆਪਣੀ ਵੋਟ ਵਧੀਆ ਕੈਂਡੀਡੇਟ ਨੂੰ ਪਾਓ ਜਿਹੜਾ ਅੱਗੇ ਆ ਕੇ ਆਪਣੇ ਕੰਮ ਵੀ ਆਵੇ ਯੂਥ ਦੇ।
ਇਸੇ ਤਰ੍ਹਾਂ ਹੀ ਜਿੱਥੇ ਭਾਜਪਾ, ਕਾਂਗਰਸ ਅਤੇ ਅਕਾਲੀ ਦਲ ਵੱਲੋਂ ਵੀ ਵੱਖ-ਵੱਖ ਬੂਥ ਲਗਾਏ ਗਏ ਸਨ, ਉੱਥੇ ਹੀ ਇਹਨਾਂ ਬੂਥਾਂ ਉੱਪਰ ਵੱਖ-ਵੱਖ ਪਾਰਟੀ ਦੇ ਵਰਕਰ ਵੋਟਰਾਂ ਨੂੰ ਪ੍ਰੇਰਿਤ ਕਰਦੇ ਹੋਏ ਵੀ ਨਜ਼ਰ ਆਏ ਤੇ ਬਹੁਤੇ ਬੂਥ ਅਜਿਹੇ ਸਨ ਜਿੱਥੇ ਗਰਮੀ ਦੇ ਬਾਵਜੂਦ ਵੀ ਲੋਕਾਂ ਦਾ ਇਕੱਠ ਆਮ ਹੀ ਦੇਖਣ ਨੂੰ ਮਿਲਿਆ।
ਅੱਜ ਅ, ਪੂਰੇ ਪੰਜਾਬ 'ਚ ਵੋਟਾਂ ਪੈ ਰਹੀਆਂ। ਅੱਜ ਫਗਵਾੜੇ 'ਚ ਅਸੀਂ ਅ, ਸ਼ਹਿਰ 'ਚ ਪੂਰੇ ਜਿਹੜੇ ਸਾਡੇ ਬੂਥ ਲੱਗੇ ਆ ਸਾਰੇ, ਅਸੀਂ ਅੱਜ ਉਹਨਾਂ ਦਾ ਦੌਰਾ ਕਰ ਰਹੇ ਹਾਂ ਤੇ ਮੇਰੇ ਖਿਆਲ ਨਾਲ ਬਹੁਤ ਉਤਸ਼ਾਹ ਵਾ। ਸਾਡੇ ਜਿਹੜੇ ਅ, ਹੈਗੇ ਬਣੇ ਹੋਏ ਬੂਥ ਬਣੇ ਹੋਏ ਆ, ਉੱਥੇ ਜਿਸ ਤਰ੍ਹਾਂ ਲੋਕ ਆਪ ਮੁਹਾਰੇ ਆ ਰਹੇ ਆ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਊਗਾ, ਉਹ 'ਚ ਵੱਡੇ ਮਾਰਜਨ ਨਾਲ ਹੁਸ਼ਿਆਰਪੁਰ ਹਲਕੇ ਤੋਂ ਜਿੱਤਾਂਗੇ, ਫਗਵਾੜੇ ਤੋਂ ਇਹੀ ਵੱਡੀ ਲੀਡ ਲਵਾਂਗੇ।
ਇਸ ਦੌਰਾਨ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਵੀ ਪਰਿਵਾਰ ਸਮੇਤ ਆਪਣੇ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਤੇ ਇਸ ਤੋਂ ਉਪਰੰਤ ਉਹਨਾਂ ਵੱਖ-ਵੱਖ ਬੂਥਾਂ ਦਾ ਜਾ ਕੇ ਦੌਰਾ ਵੀ ਕੀਤਾ। ਇਸ ਮੌਕੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਅਤੇ ਗੁਰਜੀਤ ਵਾਲੀਆ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਵੋਟਰਾਂ ਵਿੱਚ ਭਾਰੀ ਉਤਸ਼ਾਹ ਹੈ।
ਅੱਜ ਸੱਤਵੇਂ ਫੇਜ਼ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਪੰਜਾਬ ਵਿੱਚ ਵੀ ਹੋ ਰਹੀ ਹੈ ਔਰ ਉਸੇ ਕੜੀ ਵਿੱਚ ਅੱਜ ਹੁਸ਼ਿਆਰਪੁਰ ਸੀਟ ਦੀ ਜਿਹੜੀ ਇਲੈਕਸ਼ਨ ਹੈਗੀ ਹੈ, ਉਹਦੇ ਵਿੱਚ ਹੋਰ ਅੱਜ ਚੱਲ ਰਹੀ ਹੈਗੀ ਹੈ ਔਰ ਸਾਰੇ ਹੀ ਫਗਵਾੜਾ ਵਾਸੀ ਵਧਾਈ ਦੇ ਪਾਤਰ ਹਨ ਕਿ ਸਾਰੇ ਪਾਸੇ ਬੜੇ ਪੀਸਫੁਲੀ ਇਲੈਕਸ਼ਨ ਚੱਲ ਰਹੀ ਹੈਗੀ ਹੈ, ਕਿਉਂਕਿ ਵੈਸੇ ਵੀ ਜਾਣੀ ਹੈ ਤਾਂ ਫਗਵਾੜੇ ਵਿੱਚ ਜਿਹੜਾ ਲੋਕਾਂ ਦਾ ਆਪਸੀ ਭਾਈਚਾਰਾ ਬਹੁਤ ਹੈਗਾ ਔਰ ਦੇਖਣ ਵਿੱਚ ਮਿਲਿਆ ਕਿ ਸਾਰੇ ਇੱਕ ਦੂਜੇ ਪੋਲਿੰਗ ਬੂਥਾਂ 'ਤੇ ਮਿਕਸ ਹੋ ਕੇ ਵੀ ਜਿਹੜਾ ਯਾਨੀ ਕਿ ਆਪਸੀ ਭਾਈਚਾਰਾ ਮੇਨਟੇਨ ਕੇ ਵੋਟਾਂ ਪਾ ਰਹੇ ਨੇ। ਔਰ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹੈਗੇ ਕਿ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਇੱਕ ਹੀ ਮਾਹੌਲ ਹੈਗਾ ਕਿ ਬੀਜੇਪੀ ਪਾਰਟੀ ਨੂੰ ਜਿਹੜਾ ਹੈਗਾ ਬਦਲਣਾ ਹੈਗਾ, ਮੋਦੀ ਸਾਹਿਬ ਨੂੰ ਬਦਲਣਾ ਹੈਗਾ। ਉਹਦੇ ਵਿੱਚ ਬੇਸ਼ੱਕ ਦੇ ਪਿੰਡ ਹੈਗੇ, ਕਸਬੇ ਹੈਗੇ, ਸ਼ਹਿਰ ਹੈਗੇ, ਸਾਰੇ ਪਾਸੇ ਇਹੀ ਆਵਾਜ਼ ਬੁਲੰਦ ਹੈ। ਤੋ ਅੱਜ ਦੇਖੀਏ ਤਾਂ ਸਾਰੇ ਫਗਵਾੜੇ ਵਿੱਚ ਵੀ ਲੋਕ ਲਾਮਬੰਦ ਹੈਗੇ ਨੇ ਔਰ ਮੈਂ ਉਮੀਦ ਕਰਦਾ ਕਿ ਅੱਜ ਲੋਕ ਆਪਣਾ ਪਿਆਰ ਜਿਹੜਾ ਹੈਗਾ ਸਾਡੇ ਕਾਂਗਰਸ ਕੈਂਡੀਡੇਟ ਜਾਮਨੀ ਗੋਮਲ ਜੀ ਨੂੰ ਦੇਣਗੇ।
ਮਾਨਸਾ ਦੇਵੀ ਨਗਰ ਵਿਖੇ ਲੱਗੇ ਬੂਥ ਤੇ ਜਿੱਥੇ ਕੁਝ ਕੁ ਵੋਟਰ ਤਾਂ ਬੜੇ ਹੀ ਆਰਾਮ ਨਾਲ ਵੋਟ ਪਾਉਣ ਲਈ ਪਰਚੀ ਲੈ ਕੇ ਜਾ ਰਹੇ ਸਨ, ਉੱਥੇ ਹੀ ਵੋਟ ਪਾਉਣ ਆਈ ਇੱਕ ਮਹਿਲਾ ਮਨਜੀਤ ਕੌਰ ਨੇ ਦੱਸਿਆ ਕਿ ਉਸ ਨੂੰ ਵੋਟ ਪਾਉਣ ਵਾਲੀ ਪਰਚੀ ਹੀ ਨਹੀਂ ਦੇ ਕੇ ਗਏ, ਜਦਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਪਰਚੀ ਦੇ ਗਏ ਸਨ।
ਤੁਹਾਡਾ
ਮਨਜੀਤ ਕੌਰ।
ਮਨਜੀਤ ਕੌਰ, ਕੀ ਮਾਮਲਾ ਹੈ? ਕਹਿੰਦੇ ਤੁਹਾਡੀ ਵੋਟ ਹੈ ਨਹੀਂ।
ਯਾਨੀ ਕਿ ਮੇਰੀ ਵੋਟ ਹੈ ਨਹੀਂ ਗੀ, ਪਰਚੀ ਮੈਨੂੰ ਦਿੱਤੀ ਨਹੀਂ ਗਈ, ਨਾ ਮੇਰੇ ਮੁੰਡੇ ਦੀ ਪਰਚੀ ਦਿੱਤੀ ਹੈ। ਜਿਹੜਾ ਘਰ ਵਾਲਾ ਮੇਰਾ ਦੋ ਹਜ਼ਾਰ ਪੰਦਰਾਂ ਚ ਡੈਥ ਹੋਈ ਸੀ, ਉਹਨਾਂ ਦੀ ਪਰਚੀ ਦੇ ਗਏ ਆ, ਜਿਹੜੇ ਕਿ ਨੌਂ ਸਾਲ ਹੋ ਗਏ ਉੱਪਰ ਚਲੇ ਗਏ ਆ।
ਅੱਛਾ।
ਤੇ ਵੋਟ ਉਹ ਵੋਟ ਉਹਨਾਂ ਨੇ ਪਾਣੀ ਕਿ ਅਸੀਂ ਪਾਣੀ ਹੈ?
ਨਹੀਂ ਜਿਹੜੇ ਜਿਨ੍ਹਾਂ ਨੇ ਵੋਟ, ਜਿਹੜੇ ਤੁਹਾਨੂੰ ਪਰਚੀ ਦੇਣ, ਕੀ ਉਹਨਾਂ ਨੇ ਉਹਨਾਂ ਨੇ ਇਨਕੁਆਇਰੀ ਨਹੀਂ ਕੀਤੀ ਕੌਣ ਹੈ ਕੌਣ ਨਹੀਂ?
ਸਾਨੂੰ ਪਤਾ ਨਹੀਂ ਕੌਣ ਆਏ ਸੀ ਗਲੀ, ਸਾਡੇ ਅੰਦਰ ਸੁੱਟੀ ਹੋਈ ਸੀ ਪਰਚੀ, ਮੈਂ ਘਰ ਨਹੀਂ ਸੀ।
ਅੱਛਾ। ਹਾਂ, ਤੇ ਕੀ ਮੰਗ ਕਰਦੇ ਹੋ ਤੁਸੀਂ, ਇਹ ਕਿਉਂ ਤੁਹਾਡੇ ਨਾਲ ਦਾ?
ਅਸੀਂ ਕੀ ਮੰਗ ਕਰਦੇ ਹਾਂ? ਅਸੀਂ ਇਹ ਕਰਦੇ ਪਏ ਜਿਹੜੇ ਮਰੇ ਆ ਉਹਨਾਂ ਦੀਆਂ ਵੋਟਾਂ ਪਰਚੀਆਂ ਦੇ ਜਾਂਦੇ, ਜਿਹੜੇ ਜਿੰਦੇ ਬੈਠੇ ਆ ਉਹਨਾਂ ਦੀਆਂ ਪਰਚੀਆਂ ਕੋਈ ਨਹੀਂ।
ਹੁਣ ਤੁਸੀਂ ਵੋਟ ਪਾਉਂਗੇ ਕਿ ਨਹੀਂ? ਤੁਹਾਡਾ ਕੋਈ ਨਾਮ ਹੈਗਾ ਕਿ ਆਇਆ ਕਿ ਨਹੀਂ ਦੁਬਾਰਾ ਕੋਈ?
ਨਹੀਂ, ਮੇਰੀ ਤਾਂ ਪਰਚੀ ਨਿਕਲ ਆਈ, ਮੈਂ ਨਿਕਲਾ ਲਈ ਆਪੇ, ਕੱਢ ਲਈ ਹੈ।
ਲੇਕਿਨ ਉਹ ਡਿਲੀਟ ਡਿਲੀਟ ਕੀਤੀ ਹੋਈ ਆ।
ਹਾਂ
ਉਹ ਮੈਂ ਉਹ ਡਿਲੀਟ ਕੇ ਉਹਨਾਂ ਨੇ ਡਾ- ਕੀਤੀ ਹੋਈ ਹੈ ਕੈਂਸਲ,
ਡਿਲੀਟ ਕਰਤੀ ਆ।
ਹਾਂ ਹਾਂ,
ਡਿਲੀਟ ਕਰਤੀ ਹੈ। ਜਦ ਡਿਲੀਟ ਕਰਤੀ ਫੇਰ ਥੋੜੀ ਪਾਣ ਦੇਣੀ ਉਹਨਾਂ ਨੇ।
ਜੇ ਸਾਡੇ ਨਾਂ ਹੋਣਗੇ ਇਹਦੇ 'ਚ।
ਤੁਹਾਨੂੰ ਨੀ ਲੱਗਦਾ ਵੀ ਇਹ ਜਿਹੜੀ ਇਹ ਬਹੁਤ ਵੱਡੀ ਅਣਗਹਿਲੀ ਇਹ?
ਬਹੁਤ ਜ਼ਿਆਦਾ ਵੱਡੀ ਅਣਗਹਿਲੀ ਹੈ ਜੀ।
ਅਣਗਹਿਲੀ ਆ, ਲੋਕਾਂ ਨੂੰ ਪੁੱਛ ਲੈਂਦੇ ਆ, ਜਿਹੜੇ ਅਸਲੀ ਘਰ ਦੇ ਮੈਂਬਰ ਹੁੰਦੇ ਉਹਨਾਂ ਨੂੰ ਪੁੱਛਦੇ ਨਹੀਂ ਗੇ।
ਇਸ ਤੋਂ ਇਲਾਵਾ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਵੀ ਪਰਿਵਾਰ ਸਮੇਤ ਆਪਣੇ ਬੂਥ ਤੇ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਦੌਰਾਨ ਸਰਦਾਰ ਬਸਰਾ ਨੇ ਵੀ ਸਮੂਹ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਲੋਕਤੰਤਰ ਨੂੰ ਮਜ਼ਬੂਤ ਕਰਨ ਵਿੱਚ ਸਾਡੀ ਵੋਟ ਬਹੁਤ ਹੀ ਅਹਿਮੀਅਤ ਰੱਖਦੀ ਹੈ।
ਮਹਿੰਦਰ ਕੌਰ।
ਹਾਂਜੀ, ਅੱਜ ਵੋਟ ਪਾਉਣ ਆਏ ਆ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਜੋ ਚੱਲ ਰਿਹਾ ਵਧੀਆ ਹੀ ਵਧੀਆ ਦੁਨੀਆਦਾਰੀ।
ਹਾਂਜੀ।
ਗਰਮੀ ਆ।
ਕਿੰਨੀ ਵਾਰੀ ਵੋਟ ਪਾ ਚੁੱਕੇ ਆ ਤੁਸੀਂ?
ਜਦੋਂ ਦੇ ਫਗਵਾੜੇ ਚ ਆ ਕੇ ਜਨਮ ਲੈ ਕੇ ਆਈ ਉਦੋਂ ਦੀ ਸਦਾ ਹੀ ਪੈਂਦੀ ਹੈ ਵੋਟ।
ਹਾਂਜੀ। ਅਤੇ ਨੌਜਵਾਨ ਨੂੰ ਕੀ ਕਹਿਣਾ ਚਾਹੁੰਦੇ ਆ, ਜਿਹੜਾ ਅੱਜ ਵੋਟਾਂ ਦਾ ਦਿਨ ਚੱਲਦਾ ਪਿਆ?
ਨੌਜਵਾਨ ਪੀੜ੍ਹੀ ਦੀ ਆਪਣੀ ਤੋਰਿਆ ਚੱਲੀ ਜਾਂਦੀ।
ਹਾਂਜੀ। ਵੋਟਾਂ ਨੂੰ ਕਿੱਦਾਂ ਦੇਖ ਰਹੇ ਆ?
ਵਧੀਆ, ਬਹੁਤ ਬਹੁਤ ਸਾਰਾ ਕੁਛ ਬਹੁਤ ਵਧੀਆ ਹੈ। ਨਿਆਣੇ ਨਹੀਂ ਵੀ ਲੈਣ ਗਏ ਤਾਂ ਵੀ ਆਪਣੇ ਨਿਆਣਿਆਂ ਨੂੰ ਆ ਕੇ ਬਾਜ ਮਾਰੀ ਵੀ ਮਾਂ ਨੂੰ ਸਵੇਰ ਲੈਂਦੀ ਆ।
ਇਸ ਦੌਰਾਨ ਲੁਧਿਆਣਾ ਦੀ ਅਗਰ ਗੱਲ ਕਰੀਏ ਤਾਂ ਲੁਧਿਆਣਾ ਤੋਂ ਵੀ ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੱਲੋਂ ਬੂਥ ਤੇ ਜਾ ਕੇ ਲਾਈਨਾਂ ਵਿੱਚ ਲੱਗ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਤੋਂ ਇਲਾਵਾ ਕਾਂਗਰਸ ਦੇ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਆਪਣੇ ਪਰਿਵਾਰ ਸਮੇਤ ਆਪਣੇ ਜੱਦੀ ਪਿੰਡ ਜਾ ਕੇ ਪਰ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਇਹ ਮੇਰਾ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਸਾਡੇ ਪਰਿਵਾਰ ਨੂੰ ਅੱਜ ਤੱਕ ਬਹੁਤ ਕੁਛ ਦਿੱਤਾ।
ਮੇਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਔਰ ਸਭ ਤੋਂ ਛੋਟੀ, ਪੰਜਾਬ ਤੋਂ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ। ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ, ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਨੂੰ, ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ।
ਹੁਣ ਗੱਲ ਕਰਦੇ ਹਾਂ ਹਲਕਾ ਖਡੂਰ ਸਾਹਿਬ, ਜਿੱਥੇ ਕਿ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੀ ਆਪਣੇ ਪਰਿਵਾਰ ਸਮੇਤ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਉਹਨਾਂ ਆਖਿਆ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਸ ਵਾਰ ਵੋਟਰ ਪੂਰੀ ਤਰ੍ਹਾਂ ਨਾਲ ਜਾਗਰੂਕ ਹਨ ਤੇ ਉਹ ਗਰਮੀ ਦੇ ਬਾਵਜੂਦ ਵੀ ਆਪਣੀ ਵੋਟ ਦਾ ਖੁੱਲ੍ਹ ਕੇ ਇਸਤੇਮਾਲ ਕਰ ਰਹੇ ਨੇ।
ਬਹੁਤ ਵੱਡਾ ਲੋਕਤੰਤਰ ਦਾ ਤਿਉਹਾਰ ਆ ਦੇਸ਼ ਦੇ ਵਿੱਚ ਔਰ ਭਾਰਤ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ। ਸੋ ਹਰ ਇੱਕ ਵਿਅਕਤੀ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਕਰਨਾ ਚਾਹੀਦਾ। ਸੋ ਚਾਹੇ ਚਲੋ ਅੱਜ ਗਰਮੀ ਦਾ ਦਿਨ ਆ, ਪਰ ਮੈਂ ਅਪੀਲ ਕਰੂੰਗਾ ਸਾਰੇ ਵੋਟਰਾਂ ਨੂੰ ਕਿ ਆਪਣੇ ਆਪਣੇ ਪੋਲਿੰਗ ਬੂਥ 'ਤੇ ਜਾ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਉਹ ਜ਼ਰੂਰ ਕਰਨ।
ਸਰ, ਕੁਝ ਲੋਕਾਂ ਦਾ ਕਹਿਣਾ।
ਇੱਕ ਇੱਕ ਵੋਟ ਦੀ ਕੀਮਤ ਹੁੰਦੀ ਆ, ਇੱਕ ਇੱਕ ਵੋਟ ਦੇ ਨਾਲ ਸਰਕਾਰਾਂ ਬਣਦੀਆਂ ਨੇ। ਸੋ ਪੰਜ ਸਾਲ ਬਾਅਦ ਸਾਨੂੰ ਇੱਕ ਮੌਕਾ ਮਿਲਦਾ। ਸੋ ਮੈਂ ਤੇ ਇਹੀ ਕਹੂੰਗਾ ਕਿ ਇਹਨੂੰ ਕਿਸੇ ਵੀ ਤੌਰ।